ਹੈਲੋ ਦੋਸਤੋ, welcome to Drona IAS। Drona IAS ਤੇ ਆਨਲਾਈਨ YouTube channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ Drona IAS ਦੇ ਨਵੇਂ YouTube channel ਬਾਰੇ। YouTube ਦਾ ਚੈਨਲ ਆਲਰੇਡੀ ਚੱਲ ਰਿਹਾ ਸੀ, ਕੋਈ ਟੈਕਨੀਕਲ ਇਸ਼ੂ ਆਉਣ ਕਾਰਨ ਸਾਨੂੰ ਨਵਾਂ ਚੈਨਲ ਬਣਾਉਣਾ ਪੈ ਰਿਹਾ। ਬਿਲਕੁਲ ਜ਼ੀਰੋ ਤੋਂ ਅਸੀਂ ਇਸ ਚੈਨਲ ਨੂੰ ਸ਼ੁਰੂ ਕਰ ਰਹੇ ਹਾਂਗੇ। ਤੁਸੀਂ ਜਾਣਦੇ ਹੋ, Drona IAS 2013 ਤੋਂ ਆਫਲਾਈਨ ਤੇ ਆਨਲਾਈਨ UPSC and PCS ਜਿਹੜੇ ਬੱਚੇ ਨੇ ਉਹਨਾਂ ਨੂੰ ਗਾਈਡੈਂਸ ਪ੍ਰੋਵਾਈਡ ਕਰ ਰਿਹਾ, ਮੈਂਟਰਸ਼ਿਪ ਪ੍ਰੋਵਾਈਡ ਕਰ ਰਿਹਾ ਹੈਗਾ ਔਰ ਇੱਕ ਦਹਾਕੇ ਤੋਂ ਜ਼ਿਆਦਾ ਸਮਾਂ ਹੋ ਗਿਆ Drona IAS ਨੂੰ ਆਪਣੀ ਕੰਸਿਸਟੈਂਸੀ ਦੇ ਨਾਲ ਬੱਚਿਆਂ ਦੀ ਡਾਇਰੈਕਸ਼ਨ, ਉਹਨਾਂ ਦੀ ਸ਼ੇਪ ਤੇ ਉਹਨਾਂ ਨੂੰ ਸਹੀ ਗੋਲ ਤੱਕ ਪਹੁੰਚਾਉਣਾ, ਉਹਨਾਂ ਨੂੰ ਸਕਸੈਸ ਵੱਲ ਰਾਹ ਦਿਖਾਉਣਾ, ਜੋ ਕਿ ਬਹੁਤ ਅੱਛੇ ਤਰੀਕੇ ਨਾਲ ਇਹਨੇ ਆਪਣੀ ਜਰਨੀ ਇੱਕ ਦਹਾਕੇ ਦੀ ਕੰਪਲੀਟ ਕੀਤੀ ਹੈ। ਅੱਜ ਨਵਾਂ ਚੈਨਲ ਬਣਾ ਰਹੇ ਹਾਂ। ਇਸ ਨਵੇਂ ਚੈਨਲ ਦੇ ਵਿੱਚ ਤੁਸੀਂ ਜਿਵੇਂ ਤੁਸੀਂ ਮੈਨੂੰ ਪਹਿਲਾਂ ਮਿਲਦੇ ਹੋ, ਅੱਜ ਵੀ ਇਸ ਚੈਨਲ ਤੇ ਵੀ ਤੁਸੀਂ ਮੈਨੂੰ ਉੱਦਾਂ ਹੀ ਮਿਲੋਗੇ। ਆਪਾਂ ਕੰਟੈਂਟ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਸ ਦੇ ਵਿੱਚ ਸਾਡਾ ਪਹਿਲਾ ਫੋਕਸ ਰਹੇਗਾ ਫਾਊਂਡੇਸ਼ਨ ਬਿਲਡਿੰਗ ਦੇ ਉੱਪਰ। ਜਿਹੜੇ ਵੀ ਸਟੂਡੈਂਟਸ ਨੇ ਉਹਨਾਂ ਨੂੰ UPSC ਔਰ PPSC level ਦੀ ਫਾਊਂਡੇਸ਼ਨ ਕਲੀਅਰ ਕਰਾਣੀ। ਸੈਕਿੰਡ, ਸਟ੍ਰੈਟਜੀ ਡਿਵੈਲਪ ਕਰਨਾ। ਸਟ੍ਰੈਟਜੀ ਅਸੀਂ ਦੋਨੋਂ ਮੋਡ ਦੇ ਵਿੱਚ ਪ੍ਰੋਵਾਈਡ ਕਰਾ ਰਹੇ ਹਾਂ, ਆਫਲਾਈਨ ਐਂਡ ਆਨਲਾਈਨ ਦੇ ਵਿੱਚ। ਥਰਡ ਹੈ ਸਕਸੈਸ ਅਚੀਵਮੈਂਟ। ਬੱਚਿਆਂ ਦੀ ਟਿਲ you are success ਅਸੀਂ ਮੈਂਟਰਸ਼ਿਪ ਪ੍ਰੋਵਾਈਡ ਕਰਾਂਗੇ। ਇਸ ਚੈਨਲ ਦੇ ਉੱਪਰ ਐਦਾਂ ਦੀਆਂ ਵੀਡੀਓਜ਼ ਕੰਟੈਂਟ ਦੇ ਫਾਰਮੈਟ ਦੇ ਵਿੱਚ ਤੁਹਾਡੇ ਤੱਕ ਲੈ ਕੇ ਆਵਾਂਗੇ, ਜਿਸ ਦੇ ਵਿੱਚ ਤੁਹਾਨੂੰ ਇੱਕ ਸਕਸੈਸ ਅਚੀਵ ਕਰਨ ਦੇ ਵਿੱਚ ਜਿਹੜੇ ਆਬਸਟੈਕਲ ਆਣੇ ਸੀ ਉਹ ਕਮ ਆਉਣ, ਤਾਂ ਤੁਸੀਂ ਆਪਣਾ ਰਸਤਾ ਬਹੁਤ ਹੀ ਸਮੂਥ ਔਰ ਇੰਟਰਸਟਿੰਗ ਵੇ ਦੇ ਵਿੱਚ ਕੰਪਲੀਟ ਕਰੋ ਔਰ ਆਪਣੀਆਂ ਮੰਜ਼ਿਲਾਂ ਤੇ ਪਹੁੰਚੋ। ਨੈਕਸਟ, ਕਾਮਨ ਚੈਲੰਜ ਜਿਹੜੇ ਸਾਰੇ ਹੀ ਬੱਚੇ ਫੇਸ ਕਰਦੇ ਨੇ, ਹਰ ਇੱਕ ਮੈਂਟਰ ਦੇ ਵੱਲੋਂ ਐਫਰਟਸ ਲਗਾਏ ਜਾਂਦੇ ਨੇ ਕਿ ਉਹ ਜਿਹੜੇ ਚੈਲੰਜ ਨੇ ਤੁਹਾਨੂੰ ਕਮ ਆਉਣ। ਦਰੋਣਾ ਦੇ ਵੱਲੋਂ ਵੀ ਜਿਹੜੇ ਨੇ ਉਹ ਟਾਰਗੇਟ ਕੀਤੇ ਗਏ ਨੇ। ਪਹਿਲਾ, ਸਿਲੇਬਸ ਓਵਰਲੋਡ। ਅੱਜ ਦੇ ਟਾਈਮ ਦੇ ਵਿੱਚ ਸਿਲੇਬਸ ਇੰਨਾ ਓਵਰਲੋਡ ਹੋ ਚੁੱਕਿਆ ਕਿ ਬੱਚੇ ਨੂੰ ਸਮਝ ਹੀ ਨਹੀਂ ਆਉਂਦੀ ਕਿ ਉਸਨੇ ਕੀ ਪੜ੍ਹਨਾ ਔਰ ਕੀ ਸਕਿਪ ਕਰਨਾ। ਸੋਰਸਸ ਬਹੁਤ ਜ਼ਿਆਦਾ ਹੋ ਗਏ ਨੇ, ਉਸ 'ਚ ਵੀ ਬੱਚਾ ਪਿਕ ਨਹੀਂ ਕਰ ਪਾ ਰਿਹਾ ਕਿ ਮੇਰੇ ਲਈ what is wrong ਤੇ what is right, ਉਸ ਲਈ ਕੀ ਸਹੀ ਹੈ ਤੇ ਕੀ ਗਲਤ ਹੈ। ਦਰੋਣਾ ਇਹ ਤੁਹਾਡਾ ਪਹਿਲਾ ਜਿਹੜਾ ਚੈਲੰਜ ਹੈ ਇਸ ਨੂੰ ਬ੍ਰੇਕ ਡਾਊਨ ਕਰੇਗਾ, ਤੋੜੇਗਾ ਔਰ ਤੁਹਾਨੂੰ ਰਾਈਟ ਡਾਇਰੈਕਸ਼ਨ ਦੇ ਵਿੱਚ ਸ਼ੇਪ ਦੇਗਾ, ਚਾਹੇ ਤੁਸੀਂ YouTube ਦੇ ਨਾਲ ਸਾਡੇ ਨਾਲ ਜੁੜੇ ਹੋਗੇ ਜਾਂ ਫਿਰ ਸਾਡੀਆਂ ਆਨਲਾਈਨ ਆਫਲਾਈਨ ਕਲਾਸਿਸ ਦੇ ਨਾਲ ਜੁੜੇ ਹੋਗੇ।
Second, lack of clear direction. ਬੱਚਿਆਂ ਨੂੰ ਸਮਝ ਨਹੀਂ ਆਉਂਦੀ, ਕਈ ਵਾਰ ਪ੍ਰੋਪਰ ਗਾਈਡੈਂਸ ਨਹੀਂ ਮਿਲਦੀ ਜਾਂ ਫਿਰ ਅਧੂਰੀ ਗਾਈਡੈਂਸ ਮਿਲਦੀ ਹੈ, ਜਾਂ ਫਿਰ ਜਿਸ ਬੱਚੇ ਜਿਸ ਚੈਨਲ ਦੇ ਨੂੰ ਫੋਲੋ ਕਰਦੇ ਨੇ, ਜਿਸ ਟੀਚਰ ਨੂੰ ਫੋਲੋ ਕਰਦੇ ਨੇ, ਕਈ ਵਾਰ ਉਹ ਟੀਚਰ ਜਾਂ ਫਿਰ ਚੈਨਲ ਜਿਹੜਾ ਗਾ ਉਹ ਉਸ ਵੇ ਦੇ ਵਿੱਚ ਜੋ ਬੱਚਾ ਚਾਹੁੰਦਾ ਸੀ ਕਿ ਇੱਕ ਲੌਂਗ ਟਾਈਮ ਪੀਰੀਅਡ ਤੱਕ ਉਹਨਾਂ 'ਚ ਆਪਸ ਦੇ ਵਿੱਚ ਕੰਸਿਸਟੈਂਸੀ ਨਹੀਂ ਬਣ ਪਾਉਂਦੀ। ਦਰੋਣਾ ਉਹ ਕੰਸਿਸਟੈਂਸੀ ਨੂੰ ਮੇਨਟੇਨ ਕਰੇਗਾ। ਜੋ ਬੱਚਿਆਂ ਦਾ ਪ੍ਰੀਸੀਅਸ ਟਾਈਮ ਹੈ, ਉਸ ਨੂੰ ਮਾਈਂਡ ਦੇ ਵਿੱਚ ਰੱਖ ਕੇ ਬਹੁਤ ਲੈਂਥੀ ਜਾਂ ਬਹੁਤ ਬੜੇ ਬੜੇ ਟੌਪਿਕ ਨੂੰ ਬਰੀਫ ਦੇ ਕਨਸੈਪਟ ਦੇ ਵਿੱਚ ਇਸ ਚੀਜ਼ਾਂ ਨੂੰ ਤੁਹਾਡੇ ਤੱਕ ਲੈ ਕੇ ਆਏਗਾ। ਕੰਸਿਸਟੈਂਸੀ ਇਸ਼ੂ ਜਿਹੜਾ ਬੱਚਿਆਂ ਨੂੰ ਆਉਂਦਾ ਗਾ, ਉਸ ਚੀਜ਼ਾਂ ਨੂੰ ਵੀ ਕਵਰ ਕਰੇਗਾ। ਮੋਟੀਵੇਸ਼ਨ ਜਿਹੜਾ ਪ੍ਰੋਵਾਈਡ ਕਰੇਗਾ ਵਿਦ ਡਿਸਿਪਲਿਨ। ਮੋਟੀਵੇਸ਼ਨ ਤਾਂ ਅਸੀਂ ਲੈਂਦੇ ਹਾਂ, ਬਟ ਕਿਤੇ ਨਾ ਕਿਤੇ ਡਿਸਿਪਲਿਨ ਦੀ ਕਮੀ ਹੋ ਜਾਂਦੀ ਆ, ਤਾਂ ਫਿਰ ਲੌਂਗ ਟਾਈਮ ਪੀਰੀਅਡ ਤੱਕ ਉਸ ਚੀਜ਼ ਦਾ ਰਿਜ਼ਲਟ ਨਹੀਂ ਦੇਖਿਆ ਜਾਂਦਾ। ਕੰਸਿਸਟੈਂਸੀ ਬ੍ਰੇਕ ਨਹੀਂ ਹੋਣ ਦੇਵਾਂਗੇ। ਮੋਟੀਵੇਸ਼ਨ ਤੇ ਡਿਸਿਪਲਿਨ ਦੋਨਾਂ ਨੂੰ ਅਸੀਂ ਕੰਬਾਈਨ ਕਰਾਂਗੇ ਇਸ ਚੈਨਲ ਦੇ ਜ਼ਰੀਏ। ਕਰੰਟ ਅਫੇਅਰ ਇੰਟੀਗ੍ਰੇਸ਼ਨ ਜਿਹੜਾ ਕਿ ਤੁਹਾਡਾ ਇੰਟਰਸਟ ਵੀ ਬਿਲਡ ਕਰੇਗਾ ਔਰ 40-50% ਜਿਹੜੀ ਵੇਟੇਜ ਹੈ ਕਰੰਟ ਅਫੇਅਰ ਦੀ, ਉਸ ਨੂੰ ਵੀ ਅਸੀਂ ਇਸ ਚੈਨਲ ਦੇ ਜ਼ਰੀਏ ਤੁਹਾਡੇ ਨਾਲ ਸ਼ੇਅਰ ਕਰਾਂਗੇ, ਇਨਫੋਰਮੇਟਿਵ ਵੀਡੀਓਜ਼ ਤੁਹਾਡੇ ਤੱਕ ਲੈ ਕੇ ਆਵਾਂਗੇ। ਨੈਕਸਟ, ਦਰੋਣਾ ਤੁਹਾਨੂੰ ਕੀ ਆਫਰ ਕਰੇਗਾ ਇਸ ਚੈਨਲ ਦੇ ਜ਼ਰੀਏ? ਕਿਉਂਕਿ ਇਹ ਨਵਾਂ ਚੈਨਲ ਬਣਾਉਣ ਜਾ ਰਹੇ ਹਾਂ, ਤੁਸੀਂ ਇਸ ਨੂੰ ਸਬਸਕ੍ਰਾਈਬ ਕਰ ਸਕਦੇ ਹੋਗੇ, ਆਪਣੇ ਫਰੈਂਡਸ ਦੇ ਨਾਲ ਸ਼ੇਅਰ ਕਰ ਸਕਦੇ ਹੋਗੇ। ਦਰੋਣਾ ਦਾ ਕੰਟੈਂਟ ਤੁਹਾਨੂੰ ਇਸ ਉੱਪਰ ਮਿਲੇਗਾ, ਸਿੰਪਲ ਲੈਂਗੁਏਜ ਦੇ ਵਿੱਚ ਮਿਲੇਗਾ, ਬਹੁਤਾ ਕੰਪਲੈਕਸ ਜਾਂ ਅਸੀਂ ਇਸ ਨੂੰ ਇਸ ਵੇ ਦੇ ਵਿੱਚ ਨਹੀਂ ਕਰਾਂਗੇ ਕਿ ਤੁਹਾਨੂੰ ਸਮਝ ਨਾ ਆਵੇ। ਬਹੁਤ ਸਿੰਪਲ ਔਰ ਸਰਲ ਵੇ ਦੇ ਵਿੱਚ ਤੁਹਾਨੂੰ ਹਰ ਇੱਕ ਚੀਜ਼ ਕਵਰ ਕਰਵਾਈ ਜਾਏਗੀ। UPSC strategy comprehensive preparation ਜਿਹੜੀ ਅਸੀਂ ਇਸ ਚੈਨਲ ਤੇ ਪ੍ਰੋਵਾਈਡ ਕਰਾਉਣ ਜਾ ਰਹੇ ਹਾਂਗੇ ਔਰ ਇਸ ਚੈਨਲ ਦਾ ਟਾਰਗੇਟ ਹੈ ਉਹਨਾਂ ਸਾਰੇ ਬੱਚਿਆਂ ਨੂੰ ਜਿਹੜੇ UPSC ਜਾਂ ਫਿਰ PPSC ਦੇ ਕਿਸੇ ਐਗਜ਼ਾਮ ਨੂੰ ਟਾਰਗੇਟ ਕਰ ਰਹੇ ਨੇ ਜਾਂ ਫਿਰ ਸਪੈਸੀਫਿਕ ਸਿਵਲ ਸਰਵਿਸ ਐਗਜ਼ਾਮ ਨੂੰ ਟਾਰਗੇਟ ਕਰ ਰਹੇ ਨੇ। ਨੈਕਸਟ, ਕਰੰਟ ਅਫੇਅਰ ਵੀ ਅਸੀਂ ਇਸ ਚੈਨਲ ਤੇ ਕਵਰ ਕਰਾਂਗੇ। ਕਰੰਟ ਅਫੇਅਰ ਦੀਆਂ ਵੀ ਵੀਡੀਓਜ਼ ਤੁਸੀਂ ਦੇਖੋਗੇ, ਵਿਦ MCQs ਵੀ ਅਸੀਂ ਨਾਲ ਨਾਲ ਪ੍ਰੋਵਾਈਡ ਕਰਦੇ ਜਾਵਾਂਗੇ। ਕੋਰ ਸਬਜੈਕਟ ਦੇ ਵੀ ਟੌਪਿਕਸ ਜਿਹੜੇ ਨੇ, ਉਹ ਤੁਹਾਨੂੰ ਇਸ ਚੈਨਲ ਤੇ ਮਿਲਣਗੇ, ਚਾਹੇ ਪੋਲਿਟੀ ਹੈ, economy, geography, history, current affair and motivational and consistency related ਵੀ ਅਸੀਂ ਵੀਡੀਓਜ਼ ਪਾਵਾਂਗੇ, ਜਿਸ ਦੇ ਨਾਲ ਤੁਹਾਡਾ ਜਿਹੜਾ ਮੋਰਾਲ ਹੈ ਕਿਤੇ ਡਾਊਨ ਨਹੀਂ ਹੋਏਗਾ, ਤੁਹਾਡਾ ਮੋਟੀਵੇਸ਼ਨ ਕਮ ਨਹੀਂ ਹੋਏਗਾ ਔਰ ਤੁਸੀਂ ਕੰਸਿਸਟੈਂਸੀ ਦੇ ਨਾਲ ਆਪਣੀ ਸਟੱਡੀ ਨੂੰ ਬਹੁਤ ਅੱਛੇ ਤਰੀਕੇ ਦੇ ਨਾਲ ਕੰਪਲੀਟ ਕਰੋਗੇ। ਡੇਲੀ ਦਾ ਰੂਟੀਨ, ਰੈਗੂਲਰਿਟੀ ਜਿਹੜੀ ਅਸੀਂ ਇਸ ਚੈਨਲ ਤੇ ਲੈ ਕੇ ਆਵਾਂਗੇ ਔਰ ਅਗਰ ਅਸੀਂ ਚੈਨਲ ਤੇ ਲੈ ਕੇ ਆਵਾਂਗੇ ਰੈਗੂਲਰਿਟੀ, ਤਾਂ ਤੁਸੀਂ ਵੀ ਆਪਣੀ ਇਸ ਸਟੱਡੀ ਨੂੰ ਰੈਗੂਲਰ ਕਰ ਪਾਓਗੇ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਇੰਨਾ ਕੁ ਸੋਰਸਸ ਹੋ ਗਏ ਨੇ ਸਾਡੇ ਕੋਲ ਕਿ ਅਸੀਂ ਕਨਫਿਊਜ਼ ਹੋ ਜਾਂਦੇ ਹਾਂ ਕਿ ਡੀਮੋਟੀਵੇਸ਼ਨ ਦੇ ਚਾਂਸ ਜ਼ਿਆਦਾ ਹੋ ਜਾਂਦੇ ਨੇ। Next, your path to success start now. ਅੱਜ ਤੋਂ ਹੀ ਇਹ ਸਕਸੈਸ ਦੀ ਜਿਹੜੀ ਸਟੋਰੀ ਹੈ ਸਾਡੀ ਸ਼ੁਰੂ ਹੋ ਰਹੀ ਹੈ, ਜਰਨੀ ਸ਼ੁਰੂ ਹੋ ਰਹੀ ਹੈ। ਪਹਿਲਾ ਸਟੈਪ ਅਸੀਂ ਲੈਣ ਜਾ ਰਹੇ ਹਾਂਗੇ। ਅਸੀਂ ਇਸ ਵੀਡੀਓ ਦੇ ਨਾਲ ਫਸਟ ਸਟੈਪ ਲੈ ਚੁੱਕੇ ਹਾਂ ਔਰ ਤੁਸੀਂ ਅੱਗੇ ਇਸ ਨੂੰ ਕੰਟੀਨਿਊ ਕਰਨਾਗਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਔਰ ਇਸ ਬੈਲ ਬਟਨ ਨੂੰ ਪ੍ਰੈਸ ਕਰ ਲੈਣਾਗਾ, ਕਿਉਂਕਿ ਅਸੀਂ ਹਰ ਰੋਜ਼ ਇਸ ਤੇ core subject, current affair, motivational videos ਤੁਹਾਡੇ ਤੱਕ ਲੈ ਕੇ ਆਵਾਂਗੇ। ਪਹਿਲਾ ਚੈਨਲ ਕਿਸੇ ਟੈਕਨੀਕਲ ਕਾਰਨ ਦੇ ਨਾਲ ਉਸ ਨਹੀਂ ਆਪਰੇਟ ਹੋ ਰਿਹਾ, ਅਸੀਂ ਹੁਣ ਨਵਾਂ ਚੈਨਲ ਸ਼ੁਰੂ ਕਰ ਰਹੇ ਹਾਂ। ਫਸਟ NCERTs, ਅਗਰ ਤੁਸੀਂ ਅੱਜ ਤੋਂ ਸ਼ੁਰੂ ਕਰ ਰਹੇ ਹੋ ਔਰ NCERTs ਨੂੰ ਆਪਣੇ ਪਾਰਟ ਬਣਾ ਕੇ ਉਸ ਨੂੰ ਕਵਰ ਕਰਨਾ ਸ਼ੁਰੂ ਕਰ ਦਿਓ 6 ਤੋਂ ਲੈ ਕੇ 12th। Second, PYQs, previous year questions ਨੂੰ ਅਟੈਂਪਟ ਕਰੋ। ਐਗਜ਼ਾਮੀਨਰ ਦੀ ਸਟ੍ਰੈਟਜੀ ਸਮਝਣ ਦੀ ਕੋਸ਼ਿਸ਼ ਕਰੋ ਕਿ ਐਗਜ਼ਾਮੀਨਰ ਦੀ ਡਿਮਾਂਡ ਕੀ ਹੈ, ਕਿਉਂਕਿ ਹਰ ਇੱਕ ਪੇਪਰ ਦੇ ਵਿੱਚ ਹਰ ਇੱਕ ਕੁਐਸਚਨ ਦਾ ਇੱਕ ਅਲੱਗ ਡਿਮਾਂਡ ਨਿਕਲ ਕੇ ਆਉਂਦਾ, ਐਗਜ਼ਾਮੀਨਰ ਦਾ ਆਪਣਾ ਡਿਮਾਂਡ ਹੁੰਦਾਗਾ। ਅਸੀਂ ਉਹ ਡਿਮਾਂਡ ਨੂੰ ਫਿਲ ਅਪ ਕਰਨਾਗਾ, then ਸਾਡਾ ਪੇਪਰ ਕਰੈਕ ਹੋਏਗਾ। ਸਮਾਰਟ ਰਿਵੀਜ਼ਨ ਵੀ ਅਸੀਂ ਲੈ ਕੇ ਚੱਲਾਂਗਾ, ਕਿਉਂਕਿ ਅੱਜ ਦੇ ਟਾਈਮ AI tools ਆ ਗਏ ਨੇ। ਅਗਰ ਅਸੀਂ AI tools ਦੀ ਵੀ ਹੈਲਪ ਲੈ ਰਹੇ ਹਾਂ, ਬਹੁਤ ਸਾਰੇ ਸੋਰਸਸ ਦੀ ਹੈਲਪ ਲੈ ਰਹੇ ਹਾਂ, ਤਾਂ ਅਸੀਂ ਇੱਕ ਕਰਕਸ ਨੋਟਸ ਵੀ ਆਪਣੇ ਰੈਡੀ ਕਰ ਰਹੇ ਨੇ, ਜਿਸ ਨਾਲ ਅਸੀਂ ਕੁਇਕ ਰਿਵੀਜ਼ਨ ਕਰ ਸਕੀਏ ਆਪਣੇ ਕੁਝ ਨੋਟਸ। ਅੱਜ ਦਾ ਜਿਹੜਾ 21st sanctuary ਹੈ, AI ਦਾ ਟਾਈਮ ਹੈ, ਅੱਜ ਦੇ ਟਾਈਮ ਪੀਰੀਅਡ ਦੇ ਵਿੱਚ ਪ੍ਰੈਪਰੇਸ਼ਨ ਕਰਨਾ ਹਾਰਡ ਨਹੀਂ ਹੈ, but smart work with consistency ਕਰਨਾ ਥੋੜਾ ਟਫ ਹੈ। ਅਸੀਂ ਇਸ ਪ੍ਰੋਗਰਾਮ ਦੇ ਜ਼ਰੀਏ ਤੁਹਾਡੇ ਨਾਲ ਦੋਨੋਂ ਚੀਜ਼ਾਂ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। Smart work with consistency equal to success. ਅਗਰ ਇਹ ਜੋ ਡੇਲੀ ਦਾ ਸਾਡਾ ਇਸ ਚੈਨਲ ਦੇ ਉੱਪਰ ਵੀਡੀਓ ਹੋਏਗਾ, ਉਸ ਦਾ ਤੁਸੀਂ PDF ਚਾਹੁੰਦੇ ਹੋ, ਲਾਈਕ ਜਿਵੇਂ ਇਹ PDF ਬਣਿਆ ਗਿਆ, ਇਸ ਦਾ PDF ਚਾਹੀਦਾ ਤਾਂ ਟੈਲੀਗ੍ਰਾਮ ਚੈਨਲ ਜੁਆਇਨ ਕਰ ਸਕਦੇ ਹੋ, ਉਸ ਦਾ ਲਿੰਕ ਤੁਹਾਨੂੰ ਨੀਚੇ ਡਿਸਕ੍ਰਿਪਸ਼ਨ 'ਚ ਮਿਲੇਗਾ। ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਅਸੀਂ PCS related, IAS related and general knowledge related ਬਹੁਤ ਸਾਰੀਆਂ ਵੀਡੀਓਜ਼ ਇਸ ਚੈਨਲ ਤੇ ਲੈ ਕੇ ਆਉਣ ਵਾਲੇ ਹਾਂਗੇ। ਜਿਵੇਂ ਤੁਸੀਂ ਪਹਿਲਾਂ Drona IAS ਨੂੰ ਸਪੋਰਟ ਕੀਤਾ, ਇਸ ਲੈਵਲ ਤੱਕ ਲੈ ਕੇ ਆਏ ਹੋਗੇ, ਉਮੀਦ ਕਰਦੇ ਹਾਂ ਇਸ ਚੈਨਲ ਨੂੰ ਵੀ ਅੱਗੇ ਤੁਸੀਂ ਉੱਦਾਂ ਹੀ ਲੈ ਕੇ ਜਾਓਗੇ। Thank you.